ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਇੰਨੀ ਵਧੀਆ ਅਪਡੇਸ਼ਨ ਦਿਖਾਉਣ ਲੱਗੇ ਆ। ਤੁਹਾਨੂੰ ਅਸੀਂ ਕਿਹਾ ਸੀ ਵੀ ਅਗਲੇ ਮਹੀਨੇ ਤੋਰੀਆਂ ਉੱਤੇ ਤੱਕ ਪਹੁੰਚ ਜੂਗੀਆਂ। ਅਗਲੇ, ਸੌਰੀ, ਮੈਂ ਮਹੀਨੇ ਕਹਿੰਦਾ ਸੀ ਹਫ਼ਤੇ। ਉਹ ਦੇਖੋ, ਪਹੁੰਚ ਗਿਆ। ਹੁਣ ਤੁਹਾਨੂੰ ਅਸੀਂ ਉੱਤੇ ਜਾ ਕੇ ਦਿਖਾਉਂਦੇ ਆ। ਗਾਇਸ, ਤੁਹਾਨੂੰ ਉੱਤੇ ਅਸੀਂ ਬਾਅਦ ਚੋਂ ਜਾ ਕੇ ਦਿਖਾਵਾਂਗੇ। ਆਹ ਦੇਖੋ, ਬਤਾਊਂ ਕਿੱਡੇ ਹੋ ਗਏ। ਦੇਖੋ, ਬਤਾਊਂ ਕਿੱਡੇ ਵੱਡੇ ਵੱਡੇ ਹੋ ਗਏ ਆ। ਆਹ ਦੇਖੋ, ਫੁੱਲ ਆਇਆ ਹੋਇਆ। ਆਹ ਵਾਈਟ ਫੁੱਲ ਆ। ਉਹ ਗਾਇਸ, ਮੈਂ ਤੋੜ ਹੀ ਲਿਆ। ਗਾਇਸ, ਆ ਪਰਪਲ ਫੁੱਲ ਡਿੱਗੇ ਹੋਏ ਆ। ਆਹ ਦੇਖੋ, ਉਹ ਇੱਕ ਉਹ ਪਿਆ, ਇੱਕ ਉਹ ਪਿਆ, ਇੱਕ ਆਹ ਕੋਲਾ ਪਿਆ। ਗਾਇਸ, ਇੱਕ ਲੱਗਿਆ ਵੀ ਹੋਇਆ। ਦੇਖੋ ਗਾਇਸ, ਮਿਰਚਾਂ ਕਿੱਡੀਆਂ ਵੱਡੀਆਂ ਵੱਡੀਆਂ ਹੋ ਗਈਆਂ ਨੇ। ਗਾਇਸ, ਤੁਸੀਂ ਦੇਖਿਆ ਹੋਣਾ ਇਹਦੇ ਕੋਲ ਕਿੰਨੀਆਂ ਮਿਰਚਾਂ ਸੀ। ਹੁਣ ਗਾਇਸ ਨਿਕਲ ਹੀ ਗਈ ਇੱਕ। ਗਾਇਸ, ਦੇਖੋ, ਬਤਾਊਂ ਕਿਵੇਂ ਟੇਢਾ ਹੋ ਗਿਆ। ਗਾਇਸ, ਮੀਂਹ ਦਾ ਮੌਸਮ ਹੈ। ਆ ਬਤਾਊਂ ਦੇਖੋ ਮਰ ਗਿਆ, ਮੈਂ ਤੁਹਾਨੂੰ ਤੋੜ ਹੀ ਦੇਣਾ। ਆ ਦੇਖੋ ਗਾਇਸ, ਉਹ ਦੇਖੋ ਗਲਿਆ ਹੋਇਆ ਬਤਾਊਂ। ਗਾਇਸ, ਆ ਦੇਖੋ ਬਤਾਊਂ ਛੋਟਾ ਜਿਹਾ। ਗਾਇਸ, ਇਹ ਕਲੰਬਰ ਹੁੰਦੇ ਆ, ਕਰੇਲੇ। ਆ ਮਨੀ ਪਲਾਂਟ ਦੇ ਉੱਤੇ ਹੀ ਗੋਦੀ 'ਚ ਬੈਠ ਗਏ। ਗਾਇਸ, ਆ ਪਤਾ ਨਹੀਂ ਕੀ ਉੱਗਿਆ ਹੋਇਆ। ਗਾਇਸ, ਸਾਡੇ ਸਾਰੀਆਂ ਕਿਆਰੀਆਂ 'ਚ 10-12 ਆਮਲੇ ਤਾਂ ਹੁੰਦੇ ਆ, ਇੱਕ ਕਿਆਰੀ 'ਚ ਦੋ, ਇੱਕ ਕਿਆਰੀ 'ਚ ਤਿੰਨ ਆਏ ਆ। ਇਹ ਆਹ ਕਿਆਰੀ 'ਚ ਸਭ ਤੋਂ ਜ਼ਿਆਦਾ ਆ, ਚਾਹੇ ਛੋਟੇ ਹੋਏ ਚਾਹੇ ਵੱਡੇ ਹੋਵੇ। ਗਾਇਸ, ਮੈਂ ਉਹਦਾ ਪੱਤਾ ਤੋੜਿਆ। ਗਾਇਸ, ਆ ਦੇਖੋ, ਇੱਕ ਆਹ ਆਮਲਾ ਛੂਈ ਮੂਈ ਵਰਗਾ, ਤੁਹਾਨੂੰ ਛੂਈ ਮੂਈ ਵੀ ਦਿਖਾਵਾਂਗੇ। ਤਿੰਨ ਹੋ ਗਏ, ਚਾਰ, ਪੰਜ। ਗਾਇਸ, ਉੱਧਰ ਜਾ ਕੇ ਦਿਖਾਉਂਦੇ ਆ, ਉੱਧਰ ਜ਼ਿਆਦਾ ਨੇ। ਆਹ ਦੇਖੋ, ਪੈਰ ਤੇ ਹੀ ਸੀਗਾ ਇੰਨੇ। ਗਾਇਸ, ਸਭ ਤੋਂ ਵੱਡਾ ਆਹ ਕਿਆਰੀ ਚ ਆ ਵਾ। ਆਹ ਦੇਖੋ ਪੱਤਾ ਇਹਦਾ। ਗਾਇਸ, ਆਹ ਦੇਖੋ, ਤੁਲਸੀ ਵੀ ਕਿੱਡੀ ਵੱਡੀ ਹੋ ਗਈ ਆ, ਪਰ ਥੋੜੀ ਸੁੱਕ ਰਹੀ ਆ। ਗਾਇਸ, ਸਭ ਤੋਂ ਜ਼ਿਆਦਾ ਆਮਲੇ ਉਹ ਕਿਆਰੀ ਚ ਆ। ਆਹ ਦੇਖੋ, ਇੱਕ ਇੱਧਰ ਵੀ ਆ। ਗਾਇਸ, ਆਹ ਕਰੀਪਰ ਹੁੰਦੇ ਆ, ਤੋਰੀਆਂ ਵੀ ਕਰੀਪਰ ਹੀ ਆ ਪਤਾ। ਗਾਇਸ, ਕਰੀਪਰ ਨਹੀਂ, ਕਲਿੰਬਰ। ਇੱਕ ਮਾਈਨਕਰਾਫਟ 'ਚ ਕਰੀਪਰ ਵੀ ਹੁੰਦਾ, ਉਹ ਜਿਹੜਾ ਫੁੱਟ ਜਾਂਦਾ। ਮੈਂ ਤੁਹਾਨੂੰ ਜੇ ਕਰੇਲਾ ਹੈਗਾ ਦਿਖਾਊਂਗਾ। ਗਾਇਸ, ਆਹ ਦੇਖੋ ਕਰੇਲਾ, ਇਹ ਨਿਕਲ ਨਾ ਜਾਵੇ। ਆਹ ਦੇਖੋ ਪੱਕਿਆ ਹੋਇਆ। ਗਾਇਸ, ਆਹ ਸਾਰੇ ਕਰੇਲਿਆਂ 'ਚ 10-20 ਕਰੇਲੇ ਤਾਂ ਹੋਊਗੇ। ਮੇਰੇ ਦਾਦੂ ਦੇਖਦੇ ਹੁੰਦੇ ਆ, ਹੁਣ ਲੱਭਦੇ ਨਹੀਂ ਪਏ, ਅੰਦਰ ਬਹੁਤ ਹੁੰਦੇ ਆ। ਗਾਇਸ, ਦੇਖੋ ਆਲੂ ਵੀ ਕਿੱਡੇ ਵੱਡੇ ਹੋ ਗਏ। ਤੁਹਾਨੂੰ ਮੈਂ ਦਿਖਾਇਆ ਸੀ, ਇੱਥੇ ਇੱਥੇ ਤੱਕ ਸੀ, ਹੁਣ ਵੱਡੇ ਹੋ ਗਏ ਆ। ਗਾਇਸ, ਆਹ ਦੇਖੋ, ਗਲੀ ਕੀਤੀ ਹੈ ਕੀੜੇ ਨੇ, ਆਪਾਂ ਵੀ ਕਰਤੀ। ਗਾਇਸ, ਆਹ ਦੇਖੋ, ਮੈਂ ਆਹ ਨਿੰਬੂ 'ਚ ਨਾ ਫਲ ਨਹੀਂ ਲੱਗਿਆ। ਆਹ ਦੇਖੋ, ਹੁਣ ਮੈਂ ਹਿਲਾਉਂਗਾ, ਕੀੜੇ ਕਿੱਡੇ ਆਉਗੇ। ਗਾਇਸ, ਹਿਲਾਉਣ ਦਾ ਮੌਕਾ ਹੀ ਨਹੀਂ ਦਿੰਦੇ। ਲੈ, ਕਿੰਨੇ ਨੇ ਉਹ ਦੋਸਤੋ, ਦੂਜੇ ਵਾਲੇ ਉਹ ਚ ਨਿੰਬੂ ਚ ਹੈਗੇ ਆ ਥੋੜੇ।
ਗਾਇਜ਼, ਆ ਦੇਖੋ ਇੱਥੇ ਕਿੰਨੇ ਫੁੱਲ ਲੱਗੇ ਹੋਏ ਆ। ਆਹ ਜਿਹੜਾ ਦੂਜਾ ਨਿੰਬੂ ਆ, ਉਹਦੇ ਵਿੱਚ ਇੱਕ ਹੀ ਨਿੰਬੂ ਆ। ਗਾਇਜ਼, ਆ ਦੇਖੋ ਟਮਾਟਰ ਕਿੰਨੇ ਵੱਡੇ ਵੱਡੇ ਹੋ ਗਏ। ਅਸੀਂ ਤੁਹਾਨੂੰ ਪਹਿਲਾਂ ਦਿਖਾਏ ਸੀ, ਕਿੰਨੇ ਛੋਟੇ ਸੀ। ਗਾਇਜ਼, ਆ ਸਟ੍ਰਾਬੇਰੀ ਵੀ ਦੇਖ ਸਕਦੇ ਹੋ ਕਿੰਨੀ। ਗਾਇਜ਼, ਆ ਦੇਖੋ ਵਿਚਾਰੀ ਮੌਸਮੀ ਆਇਆ ਵੀ। ਓਏ ਆ ਗਏ। ਗਾਇਜ਼, ਗਾਇਜ਼, ਪੰਗਾ ਪੈ ਗਿਆ। ਆ ਦੇਖੋ ਗੱਡੀ 'ਚ ਮੇਖ ਖੁੱਭ ਗਈ ਟਾਇਰ। ਗਾਇਜ਼, ਗੱਡੀ 'ਚ ਮੇਖ ਖੁੱਭ ਗਈ ਆ, ਹੁਣ ਤੁਹਾਨੂੰ ਅਸੀਂ ਉੱਥੇ ਜਾ ਕੇ ਦਿਖਾਉਂਦੇ ਆ। ਗਾਇਜ਼, ਆ ਦੇਖੋ ਫਲੀਆਂ ਵੀ ਦੇਖ ਲਓ। ਗਾਇਜ਼, ਆ ਦੇਖੋ ਉੱਤੇ ਤੱਕ ਆ ਗਈ। ਗਾਇਜ਼, ਬੀਟਲ ਸਾਡੀ ਤੋਰੀ ਤੋਂ ਆਇਆ। ਗਾਇਜ਼, ਆ ਦੇਖੋ ਪਾਣੀ ਬੈਕ ਮਾਰ ਗਿਆ ਟੈਂਕੀ। ਗਾਇਜ਼, ਆ ਦੇਖੋ ਤੋਰੀ ਉੱਤੇ ਤੱਕ ਆ ਗਿਆ। ਗਾਇਜ਼, ਜਿਹੜਾ ਅਸੀਂ ਤੁਹਾਨੂੰ ਬੀਟਲ ਦਿਖਾਇਆ ਸੀ ਨਾ, ਉਹ ਇੱਕ ਵਾਰ ਸਾਡੀ ਤੋਰੀ ਤੇ ਬੈਠਾ ਸੀ, ਉਹ ਆਪ ਹੀ ਉੱਡ ਗਿਆ। ਗਾਇਜ਼, ਹੁਣ ਅਸੀਂ ਗੱਡੀ ਦਾ ਪੈਂਚਰ ਪਵਾਉਣ ਜਾ ਰਹੇ ਹਾਂ, ਤੁਹਾਨੂੰ ਉੱਥੇ ਦਿਖਾਵਾਂਗੇ। ਦੋਸਤੋ, ਆਹ ਦੇਖੋ ਅਸੀਂ ਤੋੜੇ ਸੀਗੇ ਕੱਲ, ਚਾਰ ਕਰੇਲੇ ਆ ਤੇ ਚਾਰ ਹੀ ਬਤਾਊਂ ਆ, ਚਿੱਟੇ ਬਤਾਊਂ। ਗਾਇਜ਼, ਤੁਸੀਂ ਦੇਖ ਲਏ ਹੋਣੇ ਆ ਫਲ। ਹੁਣ ਅਸੀਂ ਪੈਂਚਰ ਲਗਾਉਣ ਜਾ ਰਹੇ ਹਾਂ। ਚਲੋ ਆ ਵੀ ਦੇਖ ਲਓ, ਉਹ ਮੌਸਮੀਆਂ ਵੱਡੀਆਂ ਹੋ ਗਈਆਂ। ਹੁਣ ਅਸੀਂ ਤੁਹਾਨੂੰ ਬਾਹਰ ਜਾ ਕੇ ਦਿਖਾਉਂਦੇ ਹਾਂ। ਹੁਣ ਅਸੀਂ ਥੋੜੀ ਦੇਰ 'ਚ ਜਾਣਾ ਪੈਣਾ। ਦੋਸਤੋ, ਇੱਕ ਤਿੰਨ ਉਹ ਆ, ਇੱਥੇ ਆ, ਇੱਕ ਇੱਥੇ ਆ। ਗਾਇਜ਼, ਅਸੀਂ ਰਾੜਾ ਸਾਹਿਬ ਗਏ ਸੀ, ਉੱਥੇ ਆਉਂਦੇ ਹੋਏ ਜਾਂ ਜਾਂਦੇ ਹੋਏ ਵੜ ਗਈ। ਇੱਕ ਵਾਰ ਪਹਿਲਾਂ ਵੀ ਮੇਖ ਵੜ ਗਈ ਸੀ, ਹੁਣ ਵੀ ਮੇਖ ਹੀ ਵੜੀ ਆ। ਉਹਦੇ ਬਾਅਦ ਮੇਰੇ ਦਾਦੂ ਨੇ ਮੇਖ ਕੱਢਤੀ ਸੀ, ਸਾਰੀ ਹਵਾ ਨਿਕਲ ਗਈ। ਫਿਰ ਅਸੀਂ ਲੈ ਕੇ ਗਏ ਸੀ ਦੂਜਾ ਟਾਇਰ ਲੈ ਕੇ, ਉਹ ਜਿਹੜਾ ਗੱਡੀ ਦੇ ਪਿੱਛੇ ਲੱਗਿਆ ਹੁੰਦਾ। ਗਾਇਜ਼, ਅਸੀਂ ਗੱਡੀ ਸਟਾਰਟ ਕਰ ਲਈ ਆ, ਹੁਣ ਅਸੀਂ ਬੈਠ ਗਏ ਆ। ਗਾਇਜ਼, ਗੱਡੀ 'ਚ ਬੈਠ ਗਏ ਆ, ਮੇਰੇ ਪਾਪਾ ਗੱਡੀ ਚਲਾ ਰਹੇ ਆ, ਆਪਾਂ ਘਰ 'ਚ ਬਾਹਰ ਕੱਢ ਰਹੇ ਆ। ਦੋਸਤੋ, ਗਾਇਜ਼, ਅਸੀਂ ਪੈਂਚਰ ਲਗਾਉਣ ਵੀ ਜਾਣਾ ਥੋੜਾ, ਅਸੀਂ ਸਟੇਸ਼ਨਰੀ ਦਾ ਵੀ ਲੈਣਾ। ਅਸੀਂ ਤੁਰ ਪਏ ਆ ਤੇ ਗੱਡੀ ਵੀ ਕੱਢ ਹੀ ਲਈ। ਦੋਸਤੋ, ਅਸੀਂ ਸੜਕ ਤੇ ਆ ਗਏ ਆ, ਬਸ ਥੋੜੀ ਦੂਰ ਆ ਪੈਟਰੋਲ ਪੰਪ। ਗਾਇਜ਼, ਆ ਗਗਨ ਗਰੋਸਰੀ ਆ ਗਈ। ਦੋਸਤੋ, ਪੈਟਰੋਲ ਪੰਪ ਆ ਗਿਆ ਵਾ। ਦੋਸਤੋ, ਆ ਦੇਖੋ ਪੈਟਰੋਲ ਪੰਪ ਆ ਗਿਆ। ਗਾਇਜ਼, ਸਾਡਾ ਉਧਰ ਹੈ ਲੱਕੀ ਡੇ ਸੀ, ਉਧਰ ਪੈਂਚਰ ਵਾਲਾ ਨਹੀਂ ਮਿਲਿਆ, ਇੱਧਰ ਆ ਗਿਆ ਹੁਣ। ਦੋਸਤੋ, ਆ ਸੀਗਾ ਪੈਂਚਰ ਵਾਲਾ, ਅਸੀਂ ਦੁਕਾਨ ਤੇ ਪਹੁੰਚ ਗਏ ਆ। ਦੋਸਤੋ, ਸੌਰੀ, ਅਸੀਂ ਗਲਤੀ ਨਾਲ ਕਹਿਤਾ ਸੀ, ਉਹ ਆ ਪੈਂਚਰ ਵਾਲਾ, ਦੇਖੋ। ਗਾਇਜ਼, ਦੇਖੋ ਮਸ਼ੀਨ ਨਾਲ ਗੱਡੀ ਉੱਤੇ ਚੱਕਦੇ ਆ, ਟਾਇਰ ਘੁੰਮ ਰਹੇ ਆ। ਦੋਸਤੋ, ਦੁਕਾਨ ਅੰਦਰ ਆ, ਕੰਮ ਇੱਧਰ ਹੁੰਦਾ। ਤੇ ਮੇਖ ਲੱਗੀ ਹੋਈ ਸੀ, ਪਤਾ ਨਹੀਂ ਗਾਇਬ ਹੀ ਹੋ ਗਈ। ਹੁਣ ਸਹੀ ਹੈ ਸਾਡਾ ਟਾਇਰ, ਅਸੀਂ ਜਾ ਰਹੇ ਹਾਂ। ਦੋਸਤੋ, ਹੁਣ ਅਸੀਂ ਸਟੇਸ਼ਨਰੀ ਲੈਣ ਜਾਵਾਂਗੇ। ਇੱਧਰ ਆ ਸਟੇਸ਼ਨਰੀ ਦੀ ਸ਼ੋਪ। ਦੋਸਤੋ, ਆ ਦੇਖੋ ਦੁਗਰੀ ਦਾ ਪਿੱਪਲ ਆ ਗਿਆ। ਦੋਸਤੋ, ਆ ਦੇਖੋ ਫੰਕਸ਼ਨ ਹੋ ਰਿਹਾ ਤੀਆਂ ਦਾ, ਉਹ ਝੂਟੇ ਲੈ ਰਹੇ ਆ।
ਦੁਗਰੀ ਦਾ ਗੁਰਦੁਆਰਾ ਆ ਗਿਆ।
ਦੋਸਤੋ, ਆਪਣਾ ਦੁਗਰੀ ਦਾ ਗੁਰਦੁਆਰਾ ਆ ਗਿਆ। ਦੋਸਤੋ, ਆ ਦੇਖੋ ਦੁਗਰੀ ਦਾ ਗੁਰਦੁਆਰਾ ਦਮਦਮਾ ਸਾਹਿਬ। ਦੋਸਤੋ, ਆ ਦੇਖੋ, ਅਸੀਂ ਗੱਡੀ ਟਰਨ ਕਰ ਲਈ ਇੱਥੋਂ। ਦੋਸਤੋ, ਮਾਲਵਾ ਸਟੇਸ਼ਨਰੀ ਆ। ਦੋਸਤੋ, ਅਸੀਂ ਫਿਰ ਤੋਂ ਤੀਆਂ ਵੱਲ ਆਏ ਆ। ਅਸੀਂ ਥੋੜੀ ਗੱਡੀ ਸਲੋ ਕੀਤੀ ਆ, ਰੋਕ ਲਈ ਆ। ਉਹ ਦੇਖੋ ਡੀਜੇ ਲੱਗੇ ਹੋਏ। ਪਹਿਲਾਂ ਦੁਗਰੀ ਦੇ ਪਿੱਪਲ ਦੇ ਨੀਚੇ ਗਰਾਊਂਡ ਵਾਲੇ ਚ ਹੋ ਰਹੀਆਂ ਸੀ ਤੀਆਂ। ਗਾਇਸ, ਜਿੰਨਾ ਸਾਡੇ ਕੋਲ ਪਿੱਛੇ ਸਮਾਨ ਆ ਸਟੇਸ਼ਨਰੀ ਦਾ, ਮਾਲਵਾ ਸਟੋਰ ਤੇ ਜਿਹੜਾ ਲਿੱਤਾ ਆ, ਸਾਡੇ ਕੋਲ ਦੋ ਹੀ ਚੀਜ਼ਾਂ ਨੇ, ਬਾਕੀ ਅੱਗੇ ਪਿਆ ਸਮਾਨ। ਗਾਇਸ, ਸਾਰਾ ਸਮਾਨ ਆ ਗਿਆ। ਅਸੀਂ ਤੁਹਾਨੂੰ ਨੰਬਰ ਵਾਈਜ਼ ਦੱਸਦੇ ਹਾਂ। ਪਹਿਲੇ ਨੰਬਰ ਤੇ ਡਰਾਇੰਗ, ਦੂਜੇ ਨੰਬਰ ਤੇ ਸੈਲੋ ਟੇਪ, ਤੀਜੇ ਤੇ ਆਹ ਪੈਨਸਲ, ਹਾਊਜ਼ਰ ਦੀ ਪੈਨਸਲ, ਆ ਵੀ ਹਾਊਜ਼ਰ ਦੀ, ਆਹ ਸਕੈਚ, ਆਹ ਪੈਨ ਆ ਮੋਂਟੈਕਸ, ਆਹ ਵੀ ਪੈਨ ਆ, ਆਹ ਪਾਂਡਾ ਵਾਲਾ ਪੈਨ ਆ, ਪਾਂਡਾ ਫਿਗੋ ਪੈਨ ਆ। ਇੰਨਾ ਕੁ ਸਮਾਨ ਸੀ ਸਾਡਾ। ਗਾਇਸ, ਬਾਹਰਲਾ ਦੇਖ ਲਓ, ਉਹ ਗੱਡੀ ਆ ਗਈ। ਗਾਇਸ, ਆਹ ਸਟੋਰ ਆ। ਗਾਇਸ, ਸੀਰਤ ਦਾ ਸਟੋਰ ਸੀ, ਡਿਪਾਰਟਮੈਂਟ। ਗਾਇਸ, ਆ ਦੇਖੋ ਬੀਕਾਨੇਰ ਆ ਗਿਆ। ਬੀਕਾਨੇਰ ਦੇ ਅੱਗੇ ਹੁੰਦਾ ਗਗਨ ਗਰੋਸਰੀ। ਦੋਸਤੋ, ਇੰਨਾ ਕੁ ਸਮਾਨ ਸੀ ਆਪਣੇ ਕੋਲ। ਦੋਸਤੋ, ਸਾਡਾ ਇੰਨਾ ਕੁ ਸਮਾਨ ਸੀ। ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਿਓ। ਅੱਜ ਦੇ ਵਲੋਗ 'ਚ ਇੰਨਾ ਹੀ, ਬਾਏ।